ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ Himachal pardesh ਦੀਆਂ ਸੋਹਣੀਆਂ ਵਾਦੀਆਂ ਵਿੱਚ ਵਸੇ ਜ਼ਿਲ੍ਹਾ ਹਮੀਰਪੁਰ ਵਿੱਚ। ਇੱਥੇ ਹੀ ਹਮੀਰਪੁਰ ਸ਼ਹਿਰ ਤੋਂ ਬਾਈ ਕਿਲੋਮੀਟਰ ਦੀ ਦੂਰੀ ਉੱਤੇ ਬਿਆਸ ਨਦੀ ਦੇ ਕਿਨਾਰੇ ਉੱਤੇ ਵਸਿਆ ਸ਼ਹਿਰ ਹੈ ਸੁਜਾਨਪੁਰ। ਸੁਜਾਨਪੁਰ ਇੱਕ ਇਤਿਹਾਸਿਕ ਅਤੇ ਪੁਰਾਣਾ ਸ਼ਹਿਰ ਹੈ। ਇੱਥੇ ਕੋਲੋਂ ਹੀ ਲੰਘਦੀ ਬਿਆਸ ਨਦੀ ਇਸ ਦੀ ਸੁੰਦਰਤਾ ਦੇ ਵਿੱਚ ਹੋਰ ਵਾਧਾ ਕਰਦੀ ਹੈ। ਸੁਜਾਨਪੁਰ ਬੱਸ ਸਟੈਂਡ ਤੋਂ ਚਾਰ ਕਿਲੋਮੀਟਰ ਦੀ ਦੂਰੀ ਉੱਤੇ ਇੱਕ ਬਹੁਤ ਹੀ ਪੁਰਾਣਾ ਤੇ ਇੱਕ ਇਤਿਹਾਸਕ ਕਿਲ੍ਹਾ ਬਣਿਆ ਹੋਇਆ ਹੈ, ਜਿਸ ਦਾ ਨਾਮ ਹੈ ਕਟੋਚਗੜ੍ਹ ਜਾਂ ਸੁਜਾਨਪੁਰ ਕਿਲ੍ਹਾ ਵੀ ਕਹਿ ਸਕਦੇ ਹਾਂ। ਇੱਥੋਂ ਪੌੜੀਆਂ ਚੜ੍ਹ ਕੇ ਐਂਟਰੀ ਕਰਦੇ ਹਾਂ ਕਿਲ੍ਹੇ ਦੇ ਵੱਲ। ਇਹ ਕਿਲ੍ਹਾ ਇੱਕ ਉੱਚੀ ਪਹਾੜੀ ਦੇ ਉੱਤੇ ਬਣਿਆ ਹੋਇਆ ਹੈ। ਇਸ ਕਿਲ੍ਹੇ ਦਾ ਨਿਰਮਾਣ ਮਹਾਰਾਜਾ ਅਭੈ ਚੰਦਰ ਨੇ ਸਤਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਕਰਵਾਇਆ ਸੀ। ਮਹਾਰਾਜਾ ਅਭੈ ਚੰਦਰ ਤੋਂ ਬਾਅਦ ਮਹਾਰਾਜਾ ਸੰਸਾਰ ਚੰਦ ਨੇ ਬਹੁਤ ਸਮਾਂ ਇਸ ਕਿਲ੍ਹੇ ਦੇ ਵਿੱਚ ਆਪਣਾ ਸ਼ਾਸਨ ਕੀਤਾ। ਕਹਿੰਦੇ ਹਨ ਕਿ ਜਵਾਲਾਮੁਖੀ ਸੰਧੀ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕਾਂਗੜੇ ਉੱਤੇ ਆਪਣਾ ਕਬਜ਼ਾ ਕਰ ਲਿਆ ਤਾਂ ਰਾਜਾ ਸੰਸਾਰ ਚੰਦ ਕਾਂਗੜੇ ਨੂੰ ਛੱਡ ਕੇ ਸੁਜਾਨਪੁਰ ਆ ਕੇ ਆਪਣੇ ਪੂਰੇ ਪਰਿਵਾਰ ਸਮੇਤ ਰਹਿਣ ਲੱਗ ਪਏ। ਇੱਥੇ ਹੀ ਉਹ ਆਪਣੇ ਆਖਰੀ ਸਮੇਂ ਤੱਕ ਰਹੇ। ਰਾਜਾ ਸੰਸਾਰ ਚੰਦ ਦੇ ਸ਼ਾਸਨ ਦੌਰਾਨ ਸੁਜਾਨਪੁਰ ਦੇ ਲੋਕ ਬਹੁਤ ਖੁਸ਼ ਸਨ ਤੇ ਰਾਜਾ ਸੰਸਾਰ ਚੰਦ ਨੇ ਸੁਜਾਨਪੁਰ ਸ਼ਹਿਰ ਨੂੰ ਤੇਜ਼ੀ ਨਾਲ ਤਰੱਕੀ ਦੇ ਰਾਹ ਵੱਲ ਵੀ ਵਧਾਇਆ। ਕਿਲ੍ਹੇ ਅੰਦਰ ਬਾਰਾਦਰੀ ਨਾਮ ਦਾ ਇੱਕ ਹਾਲ ਵੀ ਬਣਿਆ ਹੋਇਆ ਹੈ, ਜਿਸ ਦੇ ਕਿ ਬਾਰਾਂ ਦਰਵਾਜ਼ੇ ਹਨ। ਇੱਥੇ ਹੀ ਬੈਠ ਕੇ ਰਾਜਾ ਆਪਣਾ ਦੀਵਾਨ ਵੀ ਲਗਾਉਂਦਾ ਹੁੰਦਾ ਸੀ। ਉੱਨੀ ਸੌ ਪੰਜ ਦੇ ਵਿੱਚ ਆਏ ਭੂਚਾਲ ਕਾਰਨ ਕਿਲ੍ਹਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਬਾਰਾਂਦਰੀ ਹਾਲ ਸਮੇਤ ਸੱਤਰ ਤੋਂ ਅੱਸੀ ਪਰਸੈਂਟ ਕਿਲ੍ਹਾ ਪੂਰੀ ਤਰ੍ਹਾਂ ਨਸ਼ਟ ਹੋ ਚੁੱਕਾ ਆ। ਇਸ ਦੀਆਂ ਛੱਤਾਂ ਨੂੰ ਲੋਹੇ ਦੇ ਪਾਈਪਾਂ ਦੀਆਂ ਸਪੋਰਟਾਂ ਦੇ ਕੇ ਬਚਾਇਆ ਜਾ ਰਿਹਾ ਹੈ। ਲੋੜ ਹੈ ਸਾਨੂੰ ਇਹੋ ਜਿਹੀਆਂ ਇਮਾਰਤਾਂ ਨੂੰ ਸਾਂਭ ਕੇ ਰੱਖਣ ਦੀ, ਕਿਉਂਕਿ ਇਹਨਾਂ ਤੋਂ ਹੀ ਸਾਨੂੰ ਆਪਣੇ ਗੌਰਵਮਈ ਇਤਿਹਾਸ ਅਤੇ ਵਿਰਾਸਤ ਦਾ ਪਤਾ ਲੱਗਦਾ ਹੈ। ਰਾਜਾ ਅਭੈ ਚੰਦਰ ਤੋਂ ਬਾਅਦ ਰਾਜਾ ਸੰਸਾਰ ਚੰਦ ਨੇ ਵੀ ਬਹੁਤ ਸਾਰੇ ਕਿਲ੍ਹਿਆਂ ਦਾ ਨਿਰਮਾਣ ਕਰਵਾਇਆ ਸੀ, ਜਿਨ੍ਹਾਂ ਵਿੱਚ ਸ਼ਾਹ ਤਲਾਈ ਦੇ ਕੋਲ ਬਛਰੇਟੂ ਕਿਲ੍ਹਾ ਅਤੇ ਬੰਘਾਣਾ ਦੇ ਕੋਲ ਪਿਪਲੂ ਦਾ ਸੋਲਾਂ ਸਿੰਗੀ ਧਾਰ ਕਿਲ੍ਹਾ ਮੁੱਖ ਹਨ।
ਰਾਜੇ ਨੇ ਕਿਲ੍ਹੇ ਅੰਦਰ ਦੋ ਮੰਦਰਾਂ ਦਾ ਨਿਰਮਾਣ ਵੀ ਕਰਵਾਇਆ, ਕਿਉਂਕਿ ਸੁਜਾਨਪੁਰ ਦੇ ਲੋਕ ਬਹੁਤ ਹੀ ਧਾਰਮਿਕ ਸੋਚ ਵਾਲੇ ਸਨ। ਹੁਣ ਤੱਕ ਵੀ ਲੋਕਾਂ ਦੀ ਇਹਨਾਂ ਦੋਨਾਂ ਮੰਦਰਾਂ ਪ੍ਰਤੀ ਪੂਰੀ ਸ਼ਰਧਾ ਹੈ। ਕਿਲ੍ਹੇ ਨੂੰ ਬਣਾਉਣ ਵੇਲੇ ਸੁਰੱਖਿਆ ਪੱਖੋਂ ਵੀ ਪੂਰਾ ਧਿਆਨ ਰੱਖਿਆ ਗਿਆ ਸੀ। ਆਹ ਕੰਧਾਂ ਦੇ ਵਿੱਚ ਤੁਸੀਂ ਜੋ ਵੱਡੇ ਵੱਡੇ ਹੋਲ ਦੇਖ ਰਹੇ ਹੋ, ਜਦੋਂ ਕੋਈ ਬਾਹਰੀ ਦੁਸ਼ਮਣ ਇਸ ਕਿਲ੍ਹੇ ਵੱਲ ਹਮਲਾ ਕਰਨ ਦੀ ਸੋਚਦਾ ਸੀ ਤਾਂ ਇੱਥੋਂ ਹੀ ਸਿੱਧੀਆਂ ਬੰਦੂਕਾਂ ਤਾਣ ਦਿੱਤੀਆਂ ਜਾਂਦੀਆਂ ਸਨ ਤੇ ਹਮਲੇ ਨੂੰ ਨਾਕਾਮ ਕਰ ਦਿੱਤਾ ਜਾਂਦਾ ਸੀ।
ਨਹੀਂ ਬੋਲਿਆ ਪੱਥਰ ਭੈਣ।
ਆ ਹੁਣ ਦੇ ਤਾਂ ਉੱਤੇ ਢਿੱਟ ਜਾਂਦੇ ਆ।
ਹਾਂ, ਹੁਣ ਤਾਂ ਤੁਸੀਂ ਲਗਾਓ ਜ਼ਿਆਦਾ ਤੋਂ ਜ਼ਿਆਦਾ ਪੰਦਰਾਂ ਦਿਨ, ਮਹੀਨਾ ਕਰੋਗੇ ਤਾਂ ਲੈ ਪਾਉਂਦਾ ਭੈਣ ਝਾੜਨਾ।
ਬਸ।
ਹਾਂ, ਇਹ ਦੇਖੋ ਕਿਆ ਚੀਜ਼ ਹੈ, ਇਹ ਕੋਈ ਤਾਜ਼ਾ ਕੰਮ ਹੋਇਆ ਹੈ।
ਨਾਲੇ ਇਦਾਂ ਲੱਗਦਾ ਘੜਿਆ, ਦੇਖੋ ਜਿੱਦਾਂ ਹੁਣ ਇੱਥੇ ਹੁੰਦੀ ਆ।
ਹਾਂ।
ਪੂਰਾ ਬਰਾਬਰ ਵਾ।
ਕਲਾਕਾਰੀ ਹੈ ਭੈਣ।
ਭਾਜੀ, ਪਹਿਲੇ ਟਾਈਮਾਂ 'ਚ ਕਲਾਕਾਰੀ। ਇਸ ਕਿਲ੍ਹੇ ਦੇ ਅੰਦਰ ਪੰਜ ਕਿਲੋਮੀਟਰ ਦੇ ਕਰੀਬ ਇੱਕ ਗੁਫਾ ਵੀ ਬਣੀ ਹੋਈ ਹੈ। ਇਹ ਗੁਫਾ ਰਾਜੇ ਦੁਆਰਾ ਰਾਣੀ ਦੇ ਨਹਾਉਣ ਜਾਣ ਵਾਸਤੇ ਬਣਾਈ ਗਈ ਸੀ। ਇਸ ਗੁਫਾ ਦੇ ਅੰਦਰ ਅੰਦਰ ਚੱਲ ਕੇ ਹੀ ਰਾਣੀ ਸਿੱਧਾ ਨਹਾਉਣ ਦੇ ਲਈ ਬਿਆਸ ਦਰਿਆ ਦੇ ਕਿਨਾਰੇ ਜਾਂਦੀ ਸੀ ਤੇ ਇਸ ਗੁਫਾ ਦੇ ਅੰਦਰੋਂ ਅੰਦਰ ਹੀ ਵਾਪਸ ਮਹਿਲ ਦੇ ਵਿੱਚ ਆ ਜਾਂਦੀ ਸੀ। ਇਹ ਗੁਫਾ ਰਾਣੀ ਦੀ ਸੁਰੱਖਿਆ ਕਾਰਨਾਂ ਨੂੰ ਮੁੱਖ ਰੱਖ ਕੇ ਬਣਾਈ ਗਈ ਸੀ।